ਜਨਤਾ ਹੋਈ ਨਿਰਾਸ਼। ਮੇਰੀ ਕਲਮ ਚੋਂ ਰਚਨਾ ਦੋਸਤੋ, ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵੋਟਾਂ ਵੇਲੇ ਕੀਤੇ ਸੀ ਵਾਅਦੇ ਖਾਸ ਹਾਕਮਾਂ ਵੇ, ਵੋਟਾਂ ਵੇਲੇ ਕੀਤੇ ਸੀ ਵਾਅਦੇ ਖਾਸ ਹਾਕਮਾਂ ਵੇ, ਹਰ ਇੱਕ ਤਬਕੇ ਦਾ ਹੋ ਚੁੱਕਿਆ ਨਾਸ ਹਾਕਮਾਂ ਵੇ। ਵੋਟਾਂ ਮੰਗਣ ਹੱਥ ਜੋੜ ਕੇ ਸੇਵਕ ਬਣ ਕੇ ਆਇਆ, ਵੋਟਾਂ ਮੰਗਣ ਹੱਥ ਜੋੜ ਕੇ ਸੇਵਕ ਬਣ ਕੇ ਆਇਆ, ਮਤਲਬ ਨੂੰ ਸੀ ਤੂੰ ਜਨਤਾ ਦਾ ਦਾਸ ਹਾਕਮਾਂ ਵੇ। ਚੰਗੀ ਚੰਗੇ ਰਾਜ ਭਾਗ ਲਈ ਚੁਣਿਆ ਲਾ ਉਮੀਦਾਂ ਤੈਨੂੰ, ਚੰਗੇ ਰਾਜ ਭਾਗ ਲਈ ਚੁਣਿਆ ਲਾ ਉਮੀਦਾਂ ਤੈਨੂੰ, ਅਧਮੋਈ ਹੋ ਲਵੇ ਸਿਸਕੀਆਂ ਆਸ ਹਾਕਮਾਂ ਵੇ। ਡੁੱਲੇ ਖੂਨ ਹੱਕਾਂ ਦੀ ਖਾਤਰ ਧਰਤੀ ਵੀ ਹੈ ਰੋਈ, ਡੁੱਲੇ ਖੂਨ ਹੱਕਾਂ ਦੀ ਖਾਤਰ ਧਰਤੀ ਵੀ ਹੈ ਰੋਈ, ਭੈੜੀ ਨੀਤੀ ਆਈ ਨਾ ਸਾਡੇ ਰਾਸ ਹਾਕਮਾਂ ਵੇ। ਨਸ਼ਿਆਂ ਨੇ ਘਰ ਖਾਲੀ ਕੀਤੇ ਮਾਪੇ ਨੇ ਕੁਰਲਾਉਂਦੇ, ਨਸ਼ਿਆਂ ਨੇ ਘਰ ਖਾਲੀ ਕੀਤੇ ਮਾਪੇ ਨੇ ਕੁਰਲਾਉਂਦੇ, ਭੁੱਬਾਂ ਮਾਰਨ ਦੇਖ ਪੁੱਤਰਾਂ ਦੀ ਲਾਸ਼ ਹਾਕਮਾਂ ਵੇ। ਰੁੱਖੀ ਸੁੱਖੀ ਖਾ ਕੇ ਬੈਠੇ ਸਬਰਾਂ ਦਾ ਘੁੱਟ ਭਰਿਆ, ਰੁੱਖੀ ਸੁੱਖੀ ਖਾ ਕੇ ਬੈਠੇ ਸਬਰਾਂ ਦਾ ਘੁੱਟ ਭਰਿਆ, ਹੋਣ ਨਹੀਂ ਦੇਣਾ ਇਸ ਵਾਰੀ ਤੈਨੂੰ ਪਾਸ ਹਾਕਮਾਂ ਵੇ। ਮੀਤ ਭਗਵਾਨਪੁਰਾ ਮੁੜ ਕੇ ਸਾਰ ਨਾ ਲੈਂਦਾ ਕੋਈ, ਮੀਤ ਭਗਵਾਨਪੁਰਾ ਮੁੜ ਕੇ ਸਾਰ ਨਾ ਲੈਂਦਾ ਕੋਈ, ਇਸ ਕਾਰਨ ਹੈ ਜਨਤਾ ਹੋਈ ਨਿਰਾਸ਼ ਹਾਕਮਾਂ ਵੇ, ਇਸ ਕਾਰਨ ਹੈ ਜਨਤਾ ਹੋਈ ਨਿਰਾਸ਼ ਹਾਕਮਾਂ ਵੇ।